ਲੇਕਿਨ ਜੋ ਚੌਟਾਲਾ ਕਹਿ ਰਿਹਾ ਤੁਹਾਨੂੰ, ਜੋ ਚੁਣੌਤੀਆਂ ਦੇ ਰਿਹਾ, ਉਹਦਾ ਉਹ ਜਵਾਬ ਬਿਲਕੁਲ ਨਹੀਂ ਦੇ ਰਹੇ। ਮਤਲਬ
ਦੇਖੋ, ਇਹ ਅੱਜ ਗੱਲ ਕੀ ਹੈ ਕਿ ਸਿਆਸੀ ਤੌਰ ਤੇ ਅਸੀਂ ਕਿਉਂ ਮਰੇ, ਸਾਡੀਆਂ ਦੋਗਲੀਆਂ ਪਾਲਿਸੀਆਂ, ਚੌਟਾਲਾ ਪਰਿਵਾਰ ਕਿਉਂ ਮਰਿਆ?
ਹਾਂ, ਹੂੰ, ਇਹਨਾਂ ਦਾ ਦੋਸਤ ਹੈ ਨਾ।
ਕਿਉਂਕਿ ਤੁਸੀਂ ਇਹ ਦੇਖੋ, ਅੱਜ ਉਹ ਵੀ ਖਤਮ ਹੋ ਗਏ ਆ ਤੇ ਉਹਨਾਂ ਨੇ ਇਹਨਾਂ ਨੂੰ ਵੀ ਖਤਮ ਕਰ ਦੇਣਾ ਸਿਆਸੀ ਤੌਰ ਤੇ।
ਹੂੰ ਹੂੰ ਹੂੰ
ਉਹ ਉਹਨਾਂ ਨੇ ਐਡਾ ਘਟੀਆ ਬਿਆਨ ਦਿੱਤਾ, ਜਿਹੜਾ ਅਭੈ ਚੌਟਾਲਾ, ਉਹ ਕਹਿੰਦਾ ਕਿ ਪੰਜਾਬੀ ਜਿਹੜੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ।
ਹੂੰ ਹੂੰ
ਐਡਾ ਘਟੀਆ ਬਿਆਨ ਉਸ ਬੰਦੇ ਨੇ ਦਿੱਤਾ ਤੇ ਉਹਦੇ ਨਾਲ ਇਹਨਾਂ ਨੇ ਐਨਐਲਓ ਨਾਲ ਗੱਠਜੋੜ ਕੀਤਾ ਹੋਇਆ ਅਕਾਲੀ ਲੀਡਰਸ਼ਿਪ ਨੇ।
ਬਿਲਕੁਲ, ਕਿਉਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਾ ਚੱਲਦਾ ਆ ਰਿਹਾ ਵਕਤ
ਕਿੱਡੀ ਸ਼ਰਮਨਾਕ ਗੱਲ ਹੈ। ਹਾਂ, ਇਹੋ ਹੀ ਗੱਲਾਂ, ਇਹੋ ਹੀ ਤਾਂ ਰੌਲਾ ਹੈ। ਜਦੋਂ ਮੈਂ ਉਹਨਾਂ ਨੂੰ ਮਿਲਦਾ ਸੀ, ਮੈਂ ਉਹਨਾਂ ਨੂੰ ਇੱਕੋ ਗੱਲ ਕਰਦਾ ਸੀ ਕਿ ਸਾਡੀ ਖੇਤਰੀ ਪਾਰਟੀ ਹੈ, ਸਾਨੂੰ ਆਪਣੀ ਲੜਾਈ ਆਪ ਕਿਉਂ ਨਹੀਂ ਲੜਦੇ?
ਤੇ। ਹਾਂ ਹਾਂ,
ਸਾਨੂੰ ਇੱਕ ਮਰਦਾਂ ਵਾਂਗ ਜਿਹੜੇ ਮੋਰਚੇ ਪਿੱਛੇ ਲੱਗਦੇ ਰਹੇ ਆ, ਅਕਾਲੀ ਲੀਡਰਸ਼ਿਪ ਜਿਹੜਾ ਮੋਰਚਾ ਲਾਉਂਦੀ ਜਿੱਤਦੀ ਰਹੀ ਏ।
ਪਰ ਉਹ ਹਾਂ,
ਹੁਣ ਅਸੀਂ ਮੋਰਚਾ ਲਾਉਣ ਤੋਂ ਵੀ ਗੁਰੇਜ਼ ਕਰਦੇ ਹਾਂ।
ਪਰ ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ। ਜਿਹੜਾ ਐਡਾ ਐਡਾ
ਨਹੀਂ, ਉਹਦਾ ਜਵਾਬ ਜਵਾਬ ਦਿੱਤਾ ਜੀ, ਅਸੀਂ ਦਿੱਤਾ, ਅਸੀਂ ਤਾਂ ਇੱਥੋਂ ਤੱਕ ਕਿਹਾ।
ਨਹੀਂ, ਮਤਲਬ ਕਹਿਣ ਦਾ ਮਤਲਬ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਇਹ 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 ਫੈਮਿਲੀ ਫਰੈਂਡ ਨੇ ਆਪਸ ਦੇ ਵਿੱਚ ਤੇ ਮਤਲਬ
ਹਾਂ, ਇਹ ਤਾਂ ਉਸ ਗੱਲ ਵੱਲ ਧਿਆਨ ਹੀ ਨਹੀਂ ਦਿੰਦੇ। ਦੇਖੋ ਜੀ, ਇਹਨਾਂ ਨੂੰ ਅੱਜ ਇਹੋ ਹੀ ਤਾਂ ਘਾਟ ਏ।
ਹੂੰ
ਸਿਆਸੀ ਪਹੁੰਚ ਕਿਹਨੂੰ ਕਹਿੰਦੇ ਆ, ਸਿਆਸੀ ਨਜ਼ਰੀਆ ਕਿਹਨੂੰ ਕਹਿੰਦੇ ਆ?
ਹੂੰ ਜੀ,
ਜਿਵੇਂ ਹੀ ਚੌਟਾਲਿਆਂ ਦਾ ਬਿਆਨ ਆਇਆ ਸੀ, ਇਹਨਾਂ ਨੂੰ ਜਿਵੇਂ ਬੀਜੇਪੀ ਦੇ ਨਾਲੋਂ ਇਹਨਾਂ ਨਾਤਾ ਤੋੜਿਆ, ਇਹ ਕਹਿੰਦੇ ਜੀ ਐਨਐਲਓ ਨਾਲ ਸਾਡਾ ਕੋਈ ਸਬੰਧ ਨਹੀਂ, ਚੌਟਾਲਾ ਪਰਿਵਾਰ ਨਾਲ ਕੋਈ ਸਬੰਧ ਨਹੀਂ।
ਹੂੰ ਹੂੰ ਹੂੰ
ਪਰ ਇਹ ਤਾਂ ਉਹਨਾਂ ਨਾਲ ਸਟੇਜਾਂ ਸ਼ੇਅਰ ਕਰਦੇ ਆ, ਇਹ ਤਾਂ ਉਹਨਾਂ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਆ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਸਪੋਰਟ ਕਰਦੇ ਆ।
ਹੂੰ।
ਇਹੋ ਹੀ ਤਾਂ ਲੋਕ ਇਸੇ ਗੱਲ ਤੋਂ ਦੁਖੀ ਨੇ।